ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਾਤਾ ਜੀ ਪ੍ਰਕਾਸ਼ ਕੌਰ ਜੀ ਸਾਡੇ ਕੋਲ ਆਏ ਨੇ ਪਿੰਡ ਭਰ ਤੋਂ। ਆ ਤੁਸੀਂ ਵੇਖ ਸਕਦੇ ਹੋ ਕਿੰਨੀ ਮਤਲਬ ਇਹਨਾਂ ਦੀ ਹਾਲਤ ਹੈ, ਬਜ਼ੁਰਗ ਨੇ, ਆਹ ਹੱਥ ਦੇ ਉੱਤੇ ਸੱਟ ਲੱਗੀ ਹੋਈ ਹੈ। ਇਹਦਾ ਕਾਰਨ ਵੀ ਅਸੀਂ ਤੁਹਾਨੂੰ ਦੱਸਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਅੱਜ ਦੇ ਹਾਲਾਤ, ਬੱਚੇ ਕਿੱਦਾਂ ਮਾਂ ਪਿਓ ਨੂੰ ਮਾਰਕੁੱਟ ਕਰਦੇ ਆ, ਘਰੋਂ ਬਾਹਰ ਕੱਢਦੇ ਆ, ਉਹਨਾਂ ਦੀ ਸੇਵਾ ਨਹੀਂ ਕਰਦੇ। ਜਿਹੜੀਆਂ ਜ਼ਮੀਨਾਂ ਜਾਇਦਾਦਾਂ ਦੇ ਪਿੱਛੇ ਮਾਂ ਪਿਓ ਨੂੰ ਵਿਸਾਰ ਦਿੰਦੇ ਆ, ਪੈਸੇ ਦੇ ਪਿੱਛੇ ਮਾਂ ਪਿਓ ਨੂੰ ਮਾਰਕੁੱਟ ਕਰਦੇ ਆ। ਇਸੇ ਹੀ ਦੁੱਖ ਤੋਂ ਮਾਤਾ ਜੀ ਸਾਡੇ ਕੋਲ ਆਏ ਆ। ਇਹਨਾਂ ਦੇ ਵੀ ਬੇਟੇ ਆ ਜੋ ਕਿ ਇਹਨਾਂ ਨੂੰ ਬਿਲਕੁਲ ਦੇਖਭਾਲ ਨਹੀਂ ਕਰਦੇ। ਆ ਇੱਕ ਬੇਟਾ ਜਿਹਦੇ ਕੋਲ ਰਹਿ ਰਹੇ ਸੀ, ਉਹਨਾਂ ਨੇ ਆ ਮਾਰ ਕੇ ਦੇਖੋ ਹੱਥ ਵੀ ਤੋੜਿਆ ਇਹਨਾਂ ਦਾ ਤੇ ਘਰੋਂ ਕੱਢ- ਕੱਢ ਦਿੱਤਾ ਇਹਨਾਂ ਨੂੰ, ਰੋਟੀ ਪਾਣੀ ਨਹੀਂ ਦਿੰਦੇ ਸੀਗੇ, ਬਹੁਤ ਤੰਗ ਕਰਦੇ ਸੀ। ਮਾਤਾ ਜੀ ਨੂੰ ਕਿਸੇ ਨੇ ਸਾਡੇ ਬਾਰੇ ਦੱਸਿਆ, ਆਸ਼ਰਮ ਦੇ ਬਾਰੇ, ਉਹ ਇਹ ਅ, ਪੁੱਛਦੇ ਵਜਾਂਦੇ ਪ੍ਰਭ ਆਸ਼ਰਮ ਵਿਖੇ ਆਏ ਨੇ। ਆਹ ਵੀਰ ਦੇਖੋ, ਇੱਕ ਇਨਸਾਨੀਅਤ ਦੇ ਨਾਤੇ ਇਹ ਇਹਨਾਂ ਨੂੰ ਬਿਲਕੁਲ ਨਹੀਂ ਜਾਣਦੇ। ਇਹ ਰਿਕਸ਼ਾ ਚਲਾਉਂਦੇ ਆ, ਆਪਣਾ ਇਹ ਰੁਜ਼ਗਾਰ ਕਰਦੇ ਆ ਵੇਖੋ, ਲੇਕਿਨ ਇਹਨਾਂ ਦੇ ਅੰਦਰ ਵੀ ਇੱਕ ਇਨਸਾਨੀਅਤ ਹੈ ਕਿ ਬਜ਼ੁਰਗ ਨੂੰ ਵੇਖ ਕੇ ਸਾਡੇ ਕੋਲ ਲੈ ਕੇ ਆਏ ਛੱਡਣ ਵਾਸਤੇ। ਪਰ ਇਹਨਾਂ ਦੇ ਆਪਣੇ ਜਿਹੜੇ ਜੰਮੇ ਦੇਖੋ ਧੀ ਪੁੱਤ, ਉਹਨਾਂ ਨੂੰ ਸ਼ਰਮ ਨਹੀਂ ਆਈ ਵੀ ਜੇ ਤੁਸੀਂ ਬਾਹਰ ਕੱਢ ਹੀ ਰਹੇ ਹੋ ਉਹਨਾਂ ਨੂੰ, ਕਿ ਕਿਸੇ ਸਹੀ ਜਗ੍ਹਾ ਤੇ ਤੁਸੀਂ ਟਿਕਾਣੇ ਤੇ ਤਾਂ ਪਹੁੰਚਾ ਦਿਓ। ਸੋ ਹਾਂਜੀ।
ਮੈਂ ਕਿਹਾ ਪਹਿਲਾਂ ਮੈਨੂੰ ਆਸ਼ਰਮ ਛੱਡ ਦਿਓ।
ਮਾਤਾ ਜੀ ਕਹਿੰਦੇ ਮੈਂ ਵੀ ਕਿਹਾ ਵੀ ਮੈਨੂੰ ਕਿਤੇ ਆਸ਼ਰਮ ਛੱਡ ਦਿਓ ਜੇ ਤੁਸੀਂ ਨਹੀਂ ਸੇਵਾ ਕਰ ਸਕਦੇ, ਤੇ ਦੇਖੋ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਪਰ ਉਹ ਆਸ਼ਰਮ ਤੱਕ ਛੱਡਣ ਵਾਸਤੇ ਨਹੀਂ ਆਏ। ਇੱਦਾਂ ਦੀਆਂ ਕਰਤੂਤਾਂ ਇਹ ਲੋਕ ਕਰਦੇ ਨੇ, ਪਤਾ ਨਹੀਂ ਇਹਨਾਂ ਨੇ ਕਿੱਥੇ ਲਿਖ ਕੇ ਦੇਣੇ ਨੇ, ਰੱਬ ਜਾਣੇ। ਸਾਡਾ ਜੋ ਅ, ਫਰਜ਼ ਆ ਅਸੀਂ ਨਿਭਾਵਾਂਗੇ। ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਡਿਊਟੀ ਲਾਈ ਹੈ, ਮਾਤਾ ਜੀ ਨੂੰ ਫਿਲਹਾਲ ਅਸੀਂ ਆਪਣੇ ਕੋਲ ਰੱਖ ਰਹੇ ਹਾਂ, ਕਿਉਂਕਿ ਅਸੀਂ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਕਰ ਸਕਦੇ। ਸਾਡੇ ਕੋਲ ਕੋਈ ਹੈ ਨਹੀਂ ਜਿਹੜਾ ਇਹਨਾਂ ਨੂੰ ਛੱਡਣ ਵਾਸਤੇ ਆਏ ਜਾਂ ਇਹਨਾਂ ਦਾ ਪਰਿਵਾਰ ਦਾ ਮੈਂਬਰ ਜਾਂ ਇਹਨਾਂ ਦੇ ਪਿੰਡ। ਸੋ ਅਗਲੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਅਸੀਂ ਮਾਤਾ ਜੀ ਨੂੰ ਆਪਣੇ ਕੋਲ ਰੱਖ ਕੇ ਇਹਨਾਂ ਦੀ ਸੇਵਾ ਕਰਾਂਗੇ, ਜੋ ਵੀ ਇਹਨਾਂ ਦਾ ਇਲਾਜ ਬਣਦਾ ਕਰਾਂਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਬੇਸ਼ਰਮ ਲੋਕਾਂ ਨੂੰ ਵੀ ਸ਼ਰਮ ਆ ਜਾਏ ਜਿਹੜੇ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ। ਸੋ ਇਹ ਬਹੁਤ ਵੱਡਾ ਗੁਨਾਹ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਐਸੀਆਂ ਗਲਤੀਆਂ ਮਤ ਕਰੋ, ਇਹ ਲੇਖੇ ਦੇਣੇ ਪੈਣੇ ਆ, ਇਹ ਸਾਡੇ ਅੱਗੇ ਹੀ ਸਭ ਕੁਝ ਆਉਣਾ ਹੈ। ਮਾਤਾ ਪਿਤਾ ਦੀ ਸੇਵਾ ਜਿਹੜੀ ਹੈ ਰੱਬ ਤੋਂ ਵੱਡੀ ਸੇਵਾ ਹੈ। ਸਭ ਤੋਂ ਪਹਿਲਾਂ ਰੱਬ ਮਾਤਾ ਪਿਤਾ ਹੀ ਹੁੰਦੇ ਨੇ। ਚੰਗੇ ਨੇ ਮਾੜੇ ਨੇ ਉਹ ਅਕਾਲ ਪੁਰਖ ਜਾਣੇ, ਪਰ ਧੀ ਪੁੱਤ ਹੋਣ ਦੇ ਨਾਤੇ ਸਾਡੀ ਡਿਊਟੀ ਬਣਦੀ ਹੈ, ਸਾਡਾ ਫਰਜ਼ ਬਣਦਾ ਹੈ। ਜਿਸ ਮਾਂ ਨੇ ਸਾਡਾ ਗੋਂ ਛੱਡਿਆ ਹੈ, ਉਹਦੀ ਸੇਵਾ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਮੇਰੀ ਬੇਨਤੀ ਪ੍ਰਵਾਨ ਕਰਿਓ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਐਸੇ ਲੋਕਾਂ ਨੂੰ ਲਾਹਨਤਾਂ ਜ਼ਰੂਰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।